ਮਲੇਰਕੋਟਲਾ ਵਿੱਚ ਧਾਰਮਿਕ ਗ੍ਰੰਥ ਦੀ ਬੇਅਦਬੀ ਦੇ ਮਾਮਲੇ ਵਿੱਚ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਤੋਂ ਸੰਗਰੂਰ ਪੁਲਿਸ Patiala ਵਿਖੇ ਸੀਆਈਏ ਸਟਾਫ ਵਿਖੇ ਪੁੱਛਗਿੱਛ ਕਰੇਗੀ। ਨਰੇਸ਼ ਯਾਦਵ ਨੂੰ ਗਿਆਰਾਂ ਵਜੇ ਇੱਥੇ ਪੇਸ਼ ਹੋਣ ਲਈ ਆਖਿਆ ਗਿਆ ਹੈ ਔਰ ਆ ਤੁਸੀਂ ਦੇਖ ਸਕਦੇ ਹੋ ਕਿ ਮਾਈ ਦੀ ਸਰਾਂ ਇਸ ਨੂੰ ਆਖਿਆ ਜਾਂਦਾ ਹੈ, ਪੂਰੀ ਇਮਾਰਤ ਨੂੰ ਪੁਰਾਣਾ ਕਿਲਾ ਨਮਾ ਹੈ, ਇਹਦੇ ਅੰਦਰ ਹੀ ਸੀਆਈਏ ਸਟਾਫ ਦਾ ਦਫ਼ਤਰ ਹੈ। ਅਸਲ ਵਿੱਚ ਇਹ ਮਾਮਲਾ ਉਸ ਵੇਲੇ ਸੁਰਖੀਆਂ 'ਚ ਹੈ ਜਦੋਂ ਚੌਵੀ ਜੂਨ ਨੂੰ ਮਲੇਰਕੋਟਲਾ ਦੇ ਵਿੱਚ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ। ਉਸ ਤੋਂ ਬਾਅਦ ਸੰਗਰੂਰ ਪੁਲਿਸ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਦੀ ਹੈ। ਉਸ ਵਿੱਚੋਂ ਵਿਜੇ ਨਾਮਕ ਵਿਅਕਤੀ ਨੇ ਜੋ ਹੈ ਦਾਅਵਾ ਕੀਤਾ ਹੈ ਕਿ ਉਸਨੇ ਸਾਰਾ ਹਰਕਤ ਜੋ ਹੈ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਦੇ ਕਹਿਣ ਉੱਤੇ ਕੀਤੀ। ਉਸ ਤੋਂ ਬਾਅਦ ਸੰਗਰੂਰ ਪੁਲਿਸ ਨੇ ਨਰੇਸ਼ ਯਾਦਵ ਦੇ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਔਰ ਇਸੇ ਮਾਮਲੇ ਦੇ ਵਿੱਚ ਅੱਜ ਨਰੇਸ਼ ਯਾਦਵ ਕਰੀਬ ਗਿਆਰਾਂ ਵਜੇ ਜੋ ਹੈ ਮਾਈ ਦੀ ਸਰਾਂ ਸੀਆਈਏ ਸਟਾਫ ਦਾ ਜੋ ਦਫ਼ਤਰ ਹੈ ਇੱਥੇ ਉਹਨਾਂ ਨੂੰ ਪੇਸ਼ ਹੋਣ ਲਈ ਆਖਿਆ ਗਿਆ ਹੈ। ਦੇਖਣਾ ਹੁਣ ਇਹ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੂਰਾ ਮਾਮਲਾ ਕਿਸ ਕਦਰ ਜਾਂਦਾ, ਪਰ ਇਸ ਨਾਲ ਰਾਜਨੀਤੀ ਜ਼ਰੂਰ ਗਰਮਾ ਗਈ ਹੈ। ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, Patiala.